ਅੱਜ ਕੱਲ੍ਹ ਦੇ ਲੋਕ ਇੰਨੇ ਕੁ ਜ਼ਿਆਦਾ ਬੇਸ਼ਰਮ ਹੋ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਆਪਣੇ ਫਾਇਦੇ ਵਾਸਤੇ ਕਿਸੇ ਦਾ ਵੀ ਨੁਕਸਾਨ ਕੀਤਾ ਜਾ ਸਕਦਾ ਹੈ, ਕਿਉਂਕਿ ਤਾਜ਼ੀਆਂ ਤਸਵੀਰਾਂ ਤੁਹਾਨੂੰ ਅਸੀਂ ਅਜਿਹੀਆਂ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੁਣ ਸਿਵਿਆਂ ਦੇ ਵਿੱਚ ਪੈਰਾ ਲਾਉਣਾ ਸ਼ੁਰੂ ਕਰ ਦਵੋਗੇ। ਤਾਂ ਦੱਸ ਦਈਏ ਕਿ ਇੱਕ ਬਠਿੰਡਾ ਤੋਂ ਮਾਮਲਾ ਸਾਹਮਣੇ ਆਇਆ। ਇਹ ਵੀਡੀਓ ਦੇ ਮੁਤਾਬਿਕ ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਕਿ ਬਠਿੰਡਾ ਦੇ ਨੇੜਲੇ ਕਿਸੇ ਪਿੰਡ ਦੀ ਹੈ, ਜਿੱਥੇ ਕਿ ਇੱਕ ਵਿਅਕਤੀ ਦੀ ਤਾਈ ਦਾ ਦੇਹਾਂਤ ਹੋ ਜਾਂਦਾ ਤੇ ਉਹਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਅੰਤਿਮ ਸੰਸਕਾਰ ਕਰਨ ਤੋਂ ਬਾਅਦ ਸਾਰੇ ਆਪੋ ਆਪਣੇ ਘਰ ਨੂੰ ਆ ਜਾਂਦੇ ਨੇ, ਪਰ ਰਾਤੋਂ ਰਾਤ ਕੋਈ ਵਿਅਕਤੀ ਉਸਦੇ ਅੰਤਿਮ ਸੰਸਕਾਰ ਵਾਲੀ ਥਾਂ ਦੇ ਉੱਤੇ ਜਿਹੜਾ ਕਿ ਟੂਣਾ ਕਰ ਜਾਂਦਾ, ਜਿਸ ਦੇ ਵਿੱਚ ਉਸਦੇ ਵੱਲੋਂ ਜਿਹੜਾ ਕਿ ਮੀਟ ਚੜਾਇਆ ਜਾਂਦਾ, ਸ਼ਰਾਬ ਚੜਾਈ ਜਾਂਦੀ ਹੈ, ਆਂਡੇ, ਲੱਡੂ, ਕੱਪੜਾ ਤੇ ਹੋਰ ਕਾਫੀ ਜਿਹੜਾ ਕਿ ਟੂਣੇ ਦਾ ਸਮਾਨ ਸੀ, ਉਹ ਜਿਹੜਾ ਕਿ ਉੱਥੇ ਚੜਾ ਕੇ ਉਹਨਾਂ ਦੇ ਵੱਲੋਂ ਟੂਣਾ ਕੀਤਾ ਗਿਆ। ਜਿਸ ਤੋਂ ਬਾਅਦ ਇਸ ਵਿਅਕਤੀ ਨੇ ਵੀਡੀਓ ਬਣਾ ਕੇ ਨੈਟ ਦੇ ਉੱਤੇ ਵਾਇਰਲ ਕੀਤੀ ਤੇ ਖੂਬ ਲਾਹਨਤਾਂ ਪਾਈਆਂ ਤੇ ਗਾਲਾਂ ਵੀ ਕੱਢੀਆਂ ਕਿ ਕਿਵੇਂ ਦਾ ਜਿਹੜਾ ਮਾਹੌਲ ਅੱਜ ਕੱਲ੍ਹ ਬਣਦਾ ਜਾ ਰਿਹਾ, ਲੋਕ ਇੰਨੇ ਕੁ ਜ਼ਿਆਦਾ ਬੇਸ਼ਰਮ ਹੋ ਚੁੱਕੇ ਨੇ ਕਿ ਮਰੇ ਹੋਏ ਲੋਕਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਤੇ ਉਹਨਾਂ ਦੇ ਉੱਤੇ ਵੀ ਟੂਣੇ ਕਰਕੇ, ਉਹਨਾਂ ਦੇ ਮੜੀਆਂ ਦੇ ਵਿੱਚ ਜਾ ਕੇ ਟੂਣੇ ਕਰਕੇ ਆਪਣਾ ਫਾਇਦਾ ਜਿਹੜਾ ਕਿ ਕਰਨ ਨੂੰ ਫਿਰਦੇ ਨੇ। ਤਾਂ ਪਤਾ ਨਹੀਂ ਕਿਹੜੇ ਪਖੰਡੀ ਬਾਬੇ ਨੇ ਇਸ ਨੂੰ ਕਿਹਾ ਹੋਣਾ ਕਿ ਜੇਕਰ ਕਿਸੇ ਦੀ ਪਿੰਡ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਅੰਤਿਮ ਸੰਸਕਾਰ ਵਾਲੀ ਥਾਂ ਦੇ ਉੱਤੇ ਤੂੰ ਰਾਤੋਂ ਰਾਤ ਅਜਿਹਾ ਟੂਣਾ ਕਰਦੀਂ ਤਾਂ ਤੇਰੇ ਵਾਰੇ ਨਿਆਰੇ ਹੋ ਜਾਣਗੇ। ਤਾਂ ਅਜਿਹੇ ਲੋਕ ਵਹਿਮਾਂ ਦੇ ਵਿੱਚ ਪਾ ਦਿੰਦੇ ਨੇ, ਜਿਸ ਤੋਂ ਬਾਅਦ ਫਿਰ ਲੋਕ ਬਾਬਿਆਂ ਦੇ ਪਿੱਛੇ ਲੱਗ ਕੇ ਅਜਿਹਾ ਜਿਹੜਾ ਕਿ ਕੰਮ ਕਰਦੇ ਨੇ ਤੇ ਉਹਨਾਂ ਦੇ ਵੱਲੋਂ ਜਿਹੜੇ ਕਿ ਟੂਣੇ ਕੀਤੇ ਜਾਂਦੇ ਨੇ। ਪਰ ਕਦੇ ਵੀ ਕਿਸੇ ਦਾ ਬੁਰਾ ਕਰਕੇ ਅੱਜ ਤੱਕ ਕਿਸੇ ਦਾ ਭਲਾ ਨਹੀਂ ਹੋਇਆ, ਪਰ ਲੋਕ ਸੋਚਦੇ ਨੇ ਕਿ ਸ਼ਾਇਦ ਸਾਡਾ ਬੁਰਾ ਕੀਤਾ ਹੋਇਆ ਤਾਂ ਲੋਕਾਂ ਦਾ ਬੁਰਾ ਹੋ ਜਾਵੇਗਾ ਤੇ ਸਾਡਾ ਚੰਗਾ ਹੋ ਜਾਵੇਗਾ। ਅਜਿਹਾ ਕਦੇ ਵੀ ਨਹੀਂ ਹੁੰਦਾ। ਤਾਂ ਅਜਿਹੇ ਲੋਕਾਂ ਤੋਂ ਬਚਿਆ ਕਰੋ ਤੇ ਅਜਿਹੇ ਪਖੰਡਵਾਦ ਤੋਂ ਵੀ ਬਚਿਆ ਕਰੋ।